ਉਦੋਂ
ਪਹਿਲਾਂ ਟੇਕਿਆ ਮੱਥਾ ਉਹਨੇ ਆਪਣੇ ਸੁੱਖੇ ਭੰਡਾਲ ਨੇ, ਤੇ ਮੁੜ ਕੇ ਮਗਰੇ ਆਪਣੇ ਉਹ ਆ ਗਿਆ ਗੁਰਵਿੰਦਰ ਵਾਲਾ, ਗੁਰਵਿੰਦਰ ਭਲਵਾਨ
ਜੀ।
ਆਹ ਵਾਲਾ
ਕਾਲਵਾ ਵਾਲਾ, ਤੇ ਰੂਬੀ ਆ ਗਿਆ ਹਰਖੋਵਾਲ ਵਾਲਾ, ਅਮਰੂ ਆ ਗਿਆ, ਫਿਰ ਸਿਕੰਦਰ ਕਾਂਝਲੀ ਆ ਗਿਆ।
ਠੀਕ ਹੈ ਜੀ। ਹਾਂਜੀ। ਜੀ।
ਤੇ ਮੈਂ ਸ਼ੈਂਬਰ ਮੂੰਹ ਕਨ ਵੇਖਾਂ, ਸ਼ੈਂਬਰ ਮੇਰੇ ਮੂੰਹ ਨਹੀਂ ਵੇਖੇ,
ਠੀਕ ਹੈ ਜੀ।
ਵੀ ਆਹ ਤਾਂ ਪੰਗਾ ਹੀ ਲੈ ਲਿਆ। ਤੇ
ਇਹ ਮੇਰੇ ਮੂੰਹ ਨਹੀਂ ਵੇਖੇ, ਮੈਨੂੰ ਕਹਿੰਦਾ ਆਹ ਟੀਮ ਮੈਂ ਤਾਂ ਆਖਿਆ ਇਹਦਾ ਹੋਰ ਨਾਲ ਮੈਚ ਹੋਊਗਾ ਕਿਸੇ ਨਾਲ।
ਮੈਂ ਕਿਹਾ ਹੋਰ ਨਾ ਮੈਚ ਹੋਊਗਾ ਕਿਸੇ ਨਾਲ।
ਉਹ ਕਹਿੰਦਾ ਜਦੋਂ ਮੈਂ ਕਮੈਂਟਰੀ ਦਾ ਬੋਲਿਆ, ਕਹਿੰਦਾ ਗੜ੍ਹ
ਠੀਕ ਹੈ ਜੀ।
ਉਹ ਜਦੋਂ ਆ ਗਏ,
ਸ਼ੰਕਰ ਦੀ ਟੀਮ ਆ। ਤੇ ਇਹ ਮੈਨੂੰ ਕਹਿੰਦਾ ਚੌੜ ਕਰ ਲੈ, ਕਹਿੰਦਾ ਯਾਰ ਮੈਂ ਤਾਂ ਲਿਆ ਰੇਡਰ ਪੰਮਾ ਗਾਂਧਰ ਵਾਲਾ, ਤੂੰ ਦੇਖ ਲਾ ਆਪਦਾ ਹਿਸਾਬ ਕਿਤਾਬ ਵੀ
ਠੀਕ ਹੈ ਜੀ।
ਮੈਂ ਮੇਰੇ
ਮੇਰੇ ਤਾਂ ਰੇਡਰ ਹੀ
ਮੈਂ ਤਾਂ ਬੰਦਾ ਭਾਲ ਕੇ ਲਿਆਇਆ।
ਕੋਲ ਓਪਨ ਵਾਲਾ ਰੇਡਰ ਹੈਗਾ।
ਠੀਕ ਹੈ ਜੀ।
ਅਸੀਂ ਸ਼ਾਇਦ ਮੈਂ ਤੇ ਸਿੱਧੂ ਹੀ ਗਏ ਗੜ੍ਹ ਸ਼ੰਕਰ ਖੇਡਣ, ਹਨਾ ਬਿੱਲੂ?
ਹਾਂ ਸ਼ੰਕਰ,
ਗੜ੍ਹ ਸ਼ੰਕਰ 75 ਕਿਲੋ, ਸਾਨੂੰ ਕਿਸੇ ਨੇ ਕਹਿੰਦਾ ਆਲ ਦਾ ਮੈਚ ਆ।
ਆਲ ਓਪਨ ਸੀ ਉਹ।
ਜੀ।
ਉਦੋਂ ਮੀਡੀਆ ਤਾਂ ਹੈ ਨਹੀਂ ਸੀਗਾ।
ਮੈਂ ਤੇ ਉਹ ਸੋਚਦੇ ਮੈਂ ਤੇ ਇਹ ਰੇਡਰ ਸਿੱਧੂ ਤੇ ਲੱਖੂ ਤੇ ਚੌਂਕ ਵਾਲੇ ਜਾਫੀ ਸੀ ਤੂੰ ਕਰਕੇ ਸਾਰੇ ਆਲ
ਅਸੀਂ
ਠੀਕ ਹੈ ਜੀ।
ਦਾ ਮੈਚ ਤੇ ਅਸੀਂ ਗਏ ਤੇ 70 ਕੇ 75 ਕਿਲੋ ਖੇਡਣਗੇ ਬਸ ਇਹ ਦੇਖ ਕੁਛ
70 ਕਿੱਲੋ ਗਏ ਸੀ।
ਜੀ।
ਜੇ ਉੱਥੇ ਗਏ ਤਾਂ ਉਹ ਕਹਿੰਦੇ ਵੀ ਓਪਨ ਆ ਆਲ
ਜੀ।
ਵੀ 75 ਨਹੀਂ, ਤੁਹਾਨੂੰ ਕਿਸੇ ਨੇ ਗਲਤ ਦੱਸਤਾ।
ਜੀ।
ਇਹ ਕਹਿੰਦੇ ਓਪਨ ਖੇਡ ਲੈਂਦੇ ਆ ਹਨਾ,
ਜੀ।
ਜਾ ਹੀ ਇੰਨੀ ਵਾਰ ਸੀ ਉਹ।
75 ਖੇਡਦੇ ਸੀਗੇ ਵੀ ਚਲੋ ਕਹਿੰਦੇ ਠੀਕ ਹੈ ਵੀ ਓਪਨ ਭਰਿਆ ਜੀ।
ਜੀ। ਜੀ।
ਤੇ ਸਾਡਾ ਮੈਚ ਆ ਗਿਆ ਗੜ੍ਹ ਸ਼ੰਕਰ ਨਾਲ ਜੀ।
ਅੱਛਾ ਪਿੰਡ ਦੀ ਟੀਮ ਹੈ, ਚੱਲ ਯਾਰ।
ਪਿੰਡ ਦੀ ਟੀਮ ਹੈ, ਕਿਹੜਾ ਨਾਂ ਸੁਣਿਆ ਹੁਣ ਸਾਨੂੰ ਵੀ ਕੇਐਸ ਮੱਖਣ ਨੇ ਟੀਮ ਬਣਾਈ, ਉਦੋਂ ਤਾਂ ਦਬਦਬਾ ਬੜਾ ਹੁੰਦਾ ਸੀ ਕਬੱਡੀ 'ਚ।
ਸਾਡੇ ਨਾਲ ਉਦੋਂ
ਠੀਕ ਹੈ। ਕੇ ਐਸ ਮੱਖਣ ਤੋਂ ਕਬੱਡੀ ਖੇਡਦਾ?
ਹਾਂ,
ਨਹੀਂ ਉਹਨੇ ਟੀਮ ਬਣਾਈ ਸੀ।
ਅੱਛਾ, ਟੀਮ ਬਣਾਈ।
ਟੀਮ ਬਣਾਉਂਦਾ ਸੀ, ਇਨਵੋਲਵ ਸੀ ਕਬੱਡੀ 'ਚ ਪੂਰੀ। ਉਹ ਆਇਆ ਵੀ
ਓਕੇ ਜੀ।
ਉਹ ਤਾਂ ਨਾਲ
ਸੀ ਉਸ ਟੂਰਨਾਮੈਂਟ ਤੇ ਕੇਐਸ ਮੱਖਣ, ਗੜ੍ਹ ਸ਼ੰਕਰ ਦੇ ਪਿੰਡ ਸੀਗਾ ਟੂਰਨਾਮੈਂਟ।
ਠੀਕ ਹੈ ਜੀ।
ਸਾਡੇ ਨਾਲ ਉਦੋਂ ਦੁੱਲੇ ਦਾ ਉਸਤਾਦ ਵੀ ਸੀ ਪੰਮਾ,
ਠੀਕ ਹੈ ਜੀ। ਪੰਮਾ ਜੀ।
ਪੰਮਾ ਗਾਂਧਰਾ ਵਾਲਾ।
ਪੰਮਾ ਗਾਂਧਰਾ ਵਾਲਾ,
ਪੰਮਾ ਬਣਾਇਆ ਸੀ ਮੌਕੇ ਤੇ ਰੇਡਰ ਵੀ ਓਪਨ ਵਾਲਾ
ਪੰਮਾ।
ਉਹ ਸਾਡੇ ਨਾਲ ਖੇਡਦਾ ਹੁੰਦਾ ਸੀ
ਬੰਦਾ ਲੈ ਕੇ
ਠੀਕ ਹੈ
ਵੀ ਓਪਨ ਵਾਲਾ ਬੰਦਾ ਲੈ ਲਈਏ।
ਹਾਂ, ਉੱਪਰ ਵਾਲਾ ਬੰਦਾ ਲੈ ਕੇ ਸਾਡਾ ਪੰਮਾ ਗਾਂਧਰਾ ਵਾਲਾ ਹੀ ਗਰਾਊਂਡ 'ਚ ਗਿਆ
ਪੰਮਾ ਗੰਧਰਾ ਵਾਲਾ।
ਜੀ। ਉਹ ਤੁਹਾਡੇ ਨਾਲ ਤੁਹਾਡੀ ਟੀਮ 'ਚ ਐਂਟਰ ਹੋਇਆ?
ਕੱਪੜੇ ਲਾ ਕੇ।
ਹਾਂ,
ਹਾਂ ਖੇਡਦਾ ਸੀ ਉਦੋਂ ਨਾਲ ਸਾਡੇ।
ਜੀ।
ਹਾਂ,
ਤੇ ਅਸੀਂ ਪਿੰਡ ਦੀ ਟੀਮ ਨਾਲ ਮੈਚ ਆ ਵੀ ਚੱਲ ਜਾ ਵੜਦੇ ਹੈਗੇ ਅਸੀਂ ਉੱਥੇ।
ਹਾਂਜੀ।
ਵੀ ਇਹ ਗੱਲ ਤਗੜੀ ਨੇ।
ਹਾਂ ਵੀ ਚੱਲ ਪਿੰਡ ਦੇ, ਜਿਵੇਂ ਸਾਡੇ ਇੱਧਰ ਹੁੰਦਾ ਸੀ ਪਿੰਡ ਦੀਆਂ ਟੀਮਾਂ ਉਹ ਜਿਹੀਆਂ ਹੁੰਦੀਆਂ ਵੀ ਆਲ ਓਪਨ ਦਾ ਹੁਣ ਪਤਾ ਨਹੀਂ ਸੀਗਾ ਵੀ ਹਨਾ ਕੀ ਸਿਸਟਮ।
ਜੀ।
ਅਸੀਂ ਗਰਾਊਂਡ 'ਚ ਜਾ ਵੜੇ ਪਹਿਲਾਂ, ਚੌਕਿਆਂ ਵਾਲੇ ਸੀ ਲੱਖੂ ਸੀਗਾ ਤੇ ਬੱਲੋ ਵਾਲਾ ਸਾਡੇ ਨਾਲ ਲੱਕੀ ਸੀਗਾ।
ਜੀ।
ਲੋਕ ਤਾੜੀਆਂ ਮਾਰਨ ਲੱਗ ਗਏ, ਕਹਿੰਦੇ ਪਹਿਲੀ ਟੀਮ ਆਈ ਆ ਗੜ੍ਹ ਸ਼ੰਕਰ ਦੇ ਵਿਰੁੱਧ ਖੇਡਣਾ।
ਹਾਂ ਹਾਂ,
ਜੀ।
ਕਹਿੰਦੇ ਅੱਗੇ ਦੋ ਮੈਚਾਂ 'ਚ
ਪਹਿਲੇ ਦੋ ਮੈਚਾਂ 'ਚ ਟੀਮ ਹੀ ਨਹੀਂ ਉਹਨਾਂ ਨਾਲ ਖੇਡਣ
ਪਹਿਲਾਂ
ਅੱਛਾ
ਵਾਲੀ।
ਟੀਮ ਹੀ ਨਹੀਂ ਆਈ ਖੇਡਣਾ।
ਜੀ।
ਟੀਮ ਹੀ ਨਹੀਂ ਆਈ ਕੋਈ।
ਠੀਕ ਹੈ ਜੀ।
ਅਸੀਂ ਆਖਿਆ ਇਹ ਕਿਹੜੀ ਟੀਮ ਹੈ।
ਅਸੀਂ ਸੋਚੀ ਇਹ ਕਹਿੰਦਾ ਇਹ ਕਿਹੜੀ ਟੀਮ ਆਈ ਵਿੱਚ ਖੜੇ ਗਰਾਊਂਡ ਤੇ।
ਜੀ।
ਮੁੜ ਕੇ ਫਿਰ ਕਿਹੜੇ ਕਿਹੜੇ ਪਲੇਅਰ ਸੀ ਉਦੋਂ?
ਪਹਿਲਾਂ ਟੇਕਿਆ ਮੱਥਾ ਉਹਨੇ ਆਪਣੇ ਸੁੱਖੇ ਭੰਡਾਲ ਨੇ, ਤੇ ਮੁੜ ਕੇ ਮਗਰੇ ਆਪਣੇ ਉਹ ਆ ਗਿਆ ਗੁਰਵਿੰਦਰ ਵਾਲਾ, ਗੁਰਵਿੰਦਰ ਭਲਵਾਨ
ਜੀ।
ਆਹ ਵਾਲਾ
ਕਾਲਵਾ ਵਾਲਾ, ਤੇ ਰੂਬੀ ਆ ਗਿਆ ਹਰਖੋਵਾਲ ਵਾਲਾ, ਅਮਰੂ ਆ ਗਿਆ, ਫਿਰ ਸਿਕੰਦਰ ਕਾਂਝਲੀ ਆ ਗਿਆ।
ਠੀਕ ਹੈ ਜੀ। ਹਾਂਜੀ। ਜੀ।
ਤੇ ਮੈਂ ਸ਼ੈਂਬਰ ਮੂੰਹ ਕਨ ਵੇਖਾਂ, ਸ਼ੈਂਬਰ ਮੇਰੇ ਮੂੰਹ ਨਹੀਂ ਵੇਖੇ,
ਠੀਕ ਹੈ ਜੀ।
ਵੀ ਆਹ ਤਾਂ ਪੰਗਾ ਹੀ ਲੈ ਲਿਆ। ਤੇ ਮੁੜ ਕੇ ਦੁੱਲਾ ਫਰਖਪੁਰੀਆ ਆ ਗਿਆ, ਭੈਣ ਗੜਾਣੀ ਆ ਗਿਆ, ਸੋਨੂ ਜੰਪ ਆ ਗਿਆ,
ਭਜਨ ਗਡਾਣੀ ਆ ਗਿਆ, ਮੱਥਾ ਟੇਕਿਆ ਬਾਈ, ਕਹਿੰਦੇ ਆ ਗਏ। ਸੋਨੂ ਜੰਪ ਆ ਗਿਆ।
ਜੀ।
ਤੇ ਇੱਕ ਪਤਾ ਨਹੀਂ
ਵੀ ਜਿਹੜੇ ਦੁਆਬੇ ਦੇ ਟਾਈਮ ਟੌਪ ਹੀ ਸੀ ਉਹਨਾਂ ਟਾਈਮਾਂ ਦੇ ਪਲੇਅਰ।
ਮੰਨ ਲਾ ਤੇ 75 ਚ ਨਵੇਂ ਨਵੇਂ
ਦੁੱਲਾ ਫਰਖਪੁਰੀਆ,
ਉਹ ਆਲ ਓਪਨ ਉਹਦੇ ਖੇਡਣ ਆਏ ਪਿੰਡ ਨੂੰ ਜੀ।
ਤਗੜੇ ਸੀ ਤੇ ਉਹ ਸਟਾਰ ਸੀ ਉਸ ਟਾਈਮ
ਦੁੱਲਾ ਫਰਖਪੁਰੀਆ ਆ ਗਿਆ,
ਹਾਂਜੀ।
ਹਾਂ, ਦੁੱਲਾ ਸੁਰਖਪੁਰੀ ਜਿਹੜਾ, ਹਾਂ ਵੱਡਾ
ਵੱਡਾ ਦੁੱਲਾ।
ਵੱਡਾ ਦੁੱਲਾ।
ਵੱਡਾ ਦੁੱਲਾ ਗਏ।
ਦੁੱਲਾ, ਉਹਨੇ ਆ ਮੱਥਾ ਟੇਕਿਆ। ਇਹ ਮੇਰੇ ਮੂੰਹ ਨਹੀਂ ਵੇਖੇ, ਮੈਨੂੰ ਕਹਿੰਦਾ ਆਹ ਟੀਮ ਮੈਂ ਤਾਂ ਆਖਿਆ ਇਹਦਾ ਹੋਰ ਨਾਲ ਮੈਚ ਹੋਊਗਾ ਕਿਸੇ ਨਾਲ।
ਤੇ ਮੈਂ ਕਿਹਾ ਹੋਰ ਨਾ ਮੈਚ ਹੋਊਗਾ ਕਿਸੇ ਨਾਲ।
ਉਹ ਕਹਿੰਦਾ ਜਦੋਂ ਮੈਂ ਕਮੈਂਟਰੀ ਦਾ ਬੋਲਿਆ, ਕਹਿੰਦਾ ਗੜ੍ਹ
ਠੀਕ ਹੈ ਜੀ।
ਉਹ ਜਦੋਂ ਆ ਗਏ,
ਸ਼ੰਕਰ ਦੀ ਟੀਮ ਆ।
ਤੇ ਇਹ ਮੈਨੂੰ ਕਹਿੰਦਾ ਚੌੜ ਕਰ ਲੈ, ਕਹਿੰਦਾ ਯਾਰ ਮੈਂ ਤਾਂ ਲਿਆ ਰੇਡਰ ਪੰਮਾ ਗਾਂਧਰ ਵਾਲਾ, ਤੂੰ ਦੇਖ ਲਾ ਆਪਦਾ ਹਿਸਾਬ ਕਿਤਾਬ ਵੀ
ਠੀਕ ਹੈ ਜੀ।
ਮੈਂ ਮੇਰੇ ਕੋਲ ਓਪਨ
ਮੇਰੀ ਤਾਂ ਰੇਡ ਹੀ ਨਹੀਂ ਆਉਂਦਾ।
ਮੈਂ ਤਾਂ ਬੰਦਾ ਭਾਲ ਕੇ ਲਿਆਇਆ।
ਵਾਲਾ ਰੇਡਰ ਆਇਆ।
ਠੀਕ ਹੈ ਜੀ।
ਉਹ ਦਿੰਦੇ 7.5 ਪੁਆਇੰਟ, 7.5 ਪੁਆਇੰਟ ਦਿੰਦੇ ਸੀ ਉਦੋਂ।
ਠੀਕ ਹੈ ਜੀ।
ਰੇਡਾਂ ਦੇ
7.5 7.5।
ਹਾਂ,
ਅਸੀਂ ਬਥੇਰਾ ਰੌਲਾ ਪਾ ਕੇ ਉਹਨਾਂ ਨੂੰ 7.5 ਦੇ ਦਿਓ ਯਾਰ, ਤੇ 7.5 ਹੀ ਦੇਈ ਜਾਂਦੇ ਤੁਸੀਂ ਸਾਰਿਆਂ ਨੂੰ।
ਵੀ ਪਹਿਲਾਂ ਵੀ 7.5 ਹੀ ਚੱਲਦੇ ਸੀ। ਹਾਂ
ਉਹ ਕਹਿੰਦੇ ਯਾਰ ਇਹਨਾਂ ਦਾ ਗੜ੍ਹ ਸ਼ੰਕਰਾਂ ਦਾ ਮੈਚ ਲੱਗਿਆ, ਆਪਾਂ ਨੂੰ 10 ਮੁੜ ਕੇ 10 ਮੁੜ ਕੇ 12 ਦਿੱਤੇ ਉਹਨਾਂ ਨੇ ਹਨਾ,
ਹਾਂਜੀ ਹਾਂਜੀ।
ਹਾਂ, 10 ਨਹੀਂ, 10.5 ਦੇ ਸੀ ਪੁਆਇੰਟ।
ਉਹਨੇ ਮੈਚ
10.5 ਦਿੱਤੇ।
10.5 ਦਿੱਤੇ
ਦੋ ਰਾਉਂਡਾਂ ਦੇ ਮੈਚ ਟੀਮ ਹੀ ਨਹੀਂ ਆਈ ਇਹਨਾਂ ਦੇ ਵਿਰੁੱਧ।
ਉਹਦੇ ਨਾਲ ਉਹਨਾਂ ਦੇ ਵਿਰੁੱਧ ਟੀਮ ਹੀ ਨਹੀਂ ਆਈ ਤੇ 10.5 ਨੰਬਰ ਦਿੱਤੇ।
ਉਹ ਕਹਿੰਦੇ ਅਸੀਂ ਮੈਚ ਵੇਖਣਾ ਪਿੰਡ ਦੀ ਟੀਮ ਦਾ, ਵੱਧ ਦੇਵਾਂਗੇ।
ਜੀ।
ਹਾਂ,
ਤੇ ਮੈਨੂੰ ਲੱਗਦਾ ਸੀ ਮੈਂ ਤੇ ਫਿੱਟੂ ਨੇ ਪਹਿਲਾਂ 8 ਰੇਡ ਨੂੰ ਜੱਫਾ ਹੀ ਨਹੀਂ ਖਾਧਾ।
ਪਹਿਲਾਂ ਹੀ 8 ਰੇਡਾਂ 'ਚ ਜੱਫਾ ਨਹੀਂ।
ਉਹਨਾਂ ਤੋਂ ਜੀ।
ਪਹਿਲੀ ਰੇਡ ਸਾਡੀ, ਹਾਂ ਪਹਿਲੀ ਰੇਡ ਸਾਡੀ,
ਹਾਂ, ਪਹਿਲੀ ਰੇਡ ਸਾਡੀ।
ਜੀ
ਪਹਿਲੀ ਰੇਡ ਸਾਡੀ। ਮਤਲਬ ਉਹ ਵੀ ਫਿੱਡੂ ਨੂੰ ਕੋਈ ਇੱਕ ਹੀ ਜੱਫੇ ਆਊਟ ਹੀ ਕੱਢਿਆ ਯਾਰ, ਮੈਨੂੰ ਲੱਗਦਾ
ਪੁਸ਼ ਮਾਰਤਾ ਸੀ
ਹਾਂ, ਧੱਕਾ ਮਾਰ ਕੇ ਕੱਢਿਆ ਸੀ।
ਕੋਈ ਇੱਕ ਜੱਫਾ ਕੋਈ ਮੈਂ ਵੀ ਆਊਟ ਨਿਕਲਿਆ ਕਿ ਮੈਨੂੰ ਹੈ ਨਹੀਂ ਸੀ, ਕੋਈ ਇਹ ਆਊਟ ਨਿਕਲਿਆ, ਇੱਕ ਹੀ ਜੱਫਾ ਸੀ ਕੋਈ ਹੋਰ
ਜੀ।
ਹਾਂ, ਉਧਰ ਜੱਫਾ ਖਾਧਾ ਨਹੀਂ ਉਹਨਾਂ ਨੇ।
ਸੀ ਸਾਨੂੰ ਉਧਰ ਉਹਨਾਂ ਨੇ ਜੱਫਾ ਕੀ ਕਹਿਣਾ, ਉਹ ਸਾਨੂੰ ਐਂਡ ਵਾਲੀ ਇੱਕ ਕੇ ਦੋ ਰੇਡਾਂ ਦੇ ਜੱਫੇ ਪਏ ਆ ਕੇ।
ਮਗਰਲੀ ਰੇਡ, ਨੌਵੀਂ ਰੇਡ ਜੱਫਾ ਪਿਆ।
ਉਹ ਵਾਰੀ ਨਾਲ ਕਿਤੇ ਰੂਬੀ ਵਾਲ ਕੋਲ ਖੜ ਜਾ ਕਰੇ ਜਾ ਕੇ ਤੇ ਗੁਰਵਿੰਦਰ ਕਾਲਮ ਵਾਲੇ ਉਹਨਾਂ ਨੂੰ ਐ ਫੜ ਕੇ ਅਸੀਂ
ਠੀਕ ਹੈ ਜੀ।
ਹਾਂ, ਫਾਸਟ ਬਾਹਲਾ ਸੀ।
ਆਊਟ ਸੀ ਪੱਕਾ ਫਾਸਟ ਸੀਗਾ ਪੂਰਾ ਕਿਤੇ
ਜੀ
ਉਹ
ਫੁੱਟ ਵਾਲੇ ਥਾਂ ਵਰਗਾ।
ਜੀ।
ਭਾਰੇ ਜਾਫੀ ਸੀਗੇ ਤੇ
ਤੁਸੀਂ 75 ਕਰਕੇ।
ਅਸੀਂ 75 ਵਾਲੇ ਸੀਗੇ ਸੀ ਤਾਂ ਸਾਨੂੰ ਪੂਰੀ ਤਕਨੀਕ ਵੀ ਖੇਡਣ ਦੀ ਵੱਲ ਸੀਗਾ, ਕੋਈ ਐਡੇ ਤਾਂ ਮਾੜੇ ਅਸੀਂ ਵੀ ਨਹੀਂ ਸੀ।
ਤੇਜ਼ ਸਪੀਡੀ ਸੀ ਫਿਰ।
ਜੀ
ਹੂੰ
ਅਸੀਂ ਉੱਪਰ ਦੀ ਹੋ ਕੇ ਭੱਜ ਪੈ ਕਰਕੇ ਲੰਮੇ ਹੋ ਕੇ
ਜੀ।
ਹੂੰ
ਫਿਰ ਉਹਨਾਂ ਸਾਨੂੰ ਕਾਫੀ ਪੈਸੇ ਦਿੱਤੇ ਯਾਰ।
ਉਦੋਂ ਜਿੰਨਾ
ਠੀਕ ਹੈ ਜੀ। ਮੈਚ ਫਿਰ ਹਾਰ ਗਏ ਕਿ ਜਿੱਤ ਗਏ?
ਮੈਚ ਅਸੀਂ ਹਾਰ ਗਏ
ਨਹੀਂ, ਮੈਂ ਤਾਂ ਹਾਰ ਗਿਆ
ਪਰ
ਠੀਕ ਹੈ ਜੀ।
ਇੱਕ ਤੇ ਅੱਧੇ ਨੰਬਰ ਤੇ।
ਉਹਨਾਂ ਨੇ ਇੱਜ਼ਤ ਮਾਣ ਬਹੁਤ ਕੀਤਾ, ਕਿਰਾਇਆ ਪੂਰਾ ਬਹੁਤ
ਵੀ ਜਿੰਨਾ ਉਹਨਾਂ ਸਾਨੂੰ 75 ਚ 75 ਨੇ ਨਾਮ ਨਹੀਂ
ਪੈਸਾ ਬਹੁਤ ਇਕੱਠਾ ਹੋਇਆ।
ਹਾਂ
ਹੁੰਦਾ ਜਿੰਨਾ ਸਾਨੂੰ ਉਹਨਾਂ ਨੇ ਕਿਰਾਇਆ ਦਿੱਤਾ ਸੀ।
ਕਿਰਾਇਆ ਦੇ
ਕਿਰਾਇਆ ਦਿੱਤਾ
15,000 ਰੁਪਏ ਕਿਰਾਇਆ ਦਿੱਤਾ ਸੀ।
ਕਿਰਾਇਆ ਦਿੱਤਾ 15,000 ਰੁਪਇਆ ਕਿਰਾਇਆ ਤੇ ਮੈਨੂੰ ਤੇ ਆਪਾਂ ਨੂੰ ਫਿਰ 5-5,000 ਰੁਪਇਆ ਅੱਡ ਦਿੱਤਾ ਉਹਨਾਂ ਨੇ ਕਿ
ਉਦੋਂ ਜੀ।
ਹਾਂ ਹਾਂ, 2 3
2-2,000 ਰੁਪਇਆ ਇੰਝ ਸੀਗਾ, ਮੈਂ ਭੁੱਲ ਗਿਆ।
ਵੀ ਤੁਸੀਂ
ਜੀ
ਹਜ਼ਾਰ।
ਉਹ ਰੇਡਰਾਂ ਨੂੰ
ਰੇਡਾਂ ਪਾ ਕੇ ਐਂ ਤਗੜੇ।
ਜੀ।
ਸਪੈਸ਼ਲ ਕਹਿੰਦੇ ਆ।